از گذشتن ਚੇ ਮੈਂ ਪੁਰਸੀ ਦਰੀ ਦਰ ਖਰਾ ਬਾਦਸ਼ਾਹ ਖਾਹਦ ਗੁਜ਼ਸ਼ਤ ਹਮ ਗਦਾ ਖਾਹਦ ਗੁਜ਼ਸ਼ਤ। ਦੁਨੀਆ ਤੋਂ ਤੁਰ ਜਾਣ ਦੀ ਕੋਈ ਗੱਲ ਨਾ ਪੁੱਛੋ ਕਾਈ, ਕੀ ਰਾਜਾ ਕੀ ਭਿਖਾਰੀ, ਇਥੋਂ ਜਾਣਾ ਸਭਨਾ ਧਾਈ। ਸਰੀਰ ਕਰਕੇ ਸਭ ਨੂੰ ਜਾਣਾ ਪੈਣਾ, ਪਰ ਉਹ ਸਰੀਰ ਦਾ ਬਹਾਨਾ ਲਾਇਆ, ਉਂਝ ਹਾਜ਼ਰ ਹਜ਼ੂਰ ਹੈ ਰਾਜਾ। ਸਾਧ ਸੰਗਤ ਜੀ, ਰਾਜਾ ਸਾਹਿਬ ਦੀ ਗੂੰਜ ਹੈ ਪੈਂਦੀ ਪਿੰਡ ਮਜਾਰੇ ਗਲੀ ਗਲੀ। ਸਾਧ ਸੰਗਤ ਜੀ, ਹਰ ਕੋਈ ਮੁਖ ਚੋਂ ਗੱਜ ਵੱਜ ਆਖੇ, ਰਾਜਾ ਬਲੀ ਰਾਜਾ ਬਲੀ ਕਰੋ ਭਲੀ।
ਬਲੀ ਬਲੀ,
ਵਿੱਚ ਮਜ਼ਾਰੇ ਗੂੰਜਾਂ ਪੈਂਦੀਆਂ, ਗੂੰਜੇ ਮਜ਼ਾਰੇ ਦੀ ਗਲੀ ਗਲੀ, ਇੱਕੋ ਗੱਲ ਆਵਾਜ਼ਾਂ ਦਿੰਦੀ, ਰਾਜਾ ਬਲੀ ਉਹ ਕਰੇ ਉਹ ਕਰੇ ਭਲੀ, ਉਹ ਕਰੇ ਭਲੀ, ਉਹ ਕਰੇ ਭਲੀ, ਉਹ ਕਰੇ ਭਲੀ, ਉਹ ਭਲੀਆਂ ਹੀ ਕਰਦਾ।
ਕਰੋ ਭਲੀ,
ਸਾਧ ਸੰਗਤ ਜੀ, ਰੱਬ ਦੇ ਪਿਆਰਿਆਂ ਨੂੰ ਨਮਸਕਾਰ ਕਰੀਦੀ ਆ। ਜੇ ਕੋਈ ਉਹ ਸੁਣਦਾ ਹੋਵੇ ਨਾ, ਸੁਣਦੇ ਤੇ ਹੋਣਗੇ, ਖਾਸ ਕਰ ਸਾਡਾ ਤੇ ਸੁਣਦੇ ਹੀ ਆ। ਉਂਝ ਜਾਂ ਜਿਹੜਾ ਮਰਜ਼ੀ ਆ ਜਾਏ, ਉਹ ਨਹੀਂ ਦਿਸਦੇ। ਪਤਾ ਨਹੀਂ ਕਿਹੜੀ ਗੱਲ ਆ, ਅਸੀਂ ਦੂਰੋਂ ਹੀ ਦਿਸਦੇ ਨੇ, ਜਾਂ ਤੇ ਮੋਟੇ ਛੋਟੇ ਸਾਰੇ ਤਰ੍ਹਾਂ ਦੇ ਹੀ ਆ, ਤਾਂ ਦਿਸਦੇ ਨੇ ਵੱਖੋ ਵੱਖਰੇ। ਇਹ ਮੋਰਾਂ ਵਾਲੀਏ ਗੱਲ ਕਿਸੇ ਦੀ ਹੁੰਦੀ ਆ ਤੇ ਚੁੱਕ ਕੇ ਮੋਰਾਂ ਵਾਲੀਏ ਕਿੱਥੇ ਗਏ, ਉਹ ਕੀ ਕਰਦੇ ਵੀ ਹੁਣ ਸਾਰਾ ਠੇਕਾ ਮੋਰਾਂ ਵਾਲੀਏ ਨਹੀਂ ਲੈ ਲਿਆ, ਤੁਸੀਂ ਨਹੀਂ ਲੰਗਰ ਛਕਦੇ, ਤੁਸੀਂ ਵੀ ਕੁਝ ਕਰ ਲਓ। ਚੰਗੇ ਚੰਗੇ ਖਾਣ ਪੀਣ ਨੂੰ ਭਾਗ ਭਰੀ ਤੇ ਡੰਡੇ ਖਾਣ ਨੂੰ ਮੋਰਾਂ ਵਾਲੀਏ। ਇਹ ਕਹਾਵਤ ਹੀ ਬਦਲ ਦਿਓ, ਉੱਥੇ ਸਾਨੂੰ ਹੀ ਮੋਹਰੇ ਕਰ ਦਿਓ। ਕਿਸਾਨੀ ਅੰਦੋਲਨ 'ਚ ਸਿਹਤਾਂ ਖਰਾਬ ਕਰ ਲਈਆਂ, ਉਹ ਚੰਗੇ ਚੰਗੇ ਵੱਡੇ ਵੱਡੇ ਗੱਫੇ ਲੈ ਕੇ ਬਣ ਗਏ ਤੇ ਸਾਡੇ ਕੋਲ ਜਿਹੜੇ ਚਾਰ ਛਿੱਲੜ ਸੀ ਕੁਛ ਉੱਥੇ ਵਰਤਾਤੇ ਤੇ ਕੁਛ ਡਾਕਟਰਾਂ ਨੇ ਇਕੱਠੇ ਕਰ ਲਏ। ਡਾਕਟਰ ਪੱਚੀ ਪੱਚੀ ਹਜ਼ਾਰ ਦਾ ਟੀਕਾ ਲਾਉਂਦੇ ਸੀ ਇੱਥੇ ਆਂਦੇ, ਲੱਖ ਲੱਖ ਨੂੰ ਪਹੁੰਚਿਆ। ਕਾਹਦੇ ਲਈ? ਕਿਸਾਨੀ ਅੰਦੋਲਨ ਲਈ। ਕਾਹਦੇ ਲਈ? ਪੰਜਾਬ ਲਈ। ਪਰ ਇੱਕ ਗੱਲ ਸੀ, ਇਹਨਾਂ ਉੱਥੇ ਇਹਨਾਂ ਨੂੰ ਨਹੀਂ ਪੁੱਛਿਆ ਹੋਣਾ, ਰੁਲਦੂਆਂ ਘੁਲਦੂਆਂ ਨੂੰ ਇੱਕੋ ਹੀ ਗੱਲ ਕਹਿੰਦੇ ਸੀਗੀਆਂ, ਮੋਰਾਂ ਵਾਲੀਆਂ ਨੂੰ ਕਹੋ ਚੱਲ ਜਾਣ ਇੱਥੋਂ, ਇਹਨਾਂ ਨੂੰ ਕਹੋ ਚਲੇ ਜਾਣ। ਇਹ ਕਿਰਪਾ ਇਹਨਾਂ ਬਲੀਆਂ ਦੀ ਸੀ, ਮਗਰ ਇਹ ਹੀ ਨੇ, ਉਹ ਸਾਰੇ ਹੀ ਨਾਲ ਨੇ। ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ ਔਰ ਉਹ ਸਾਰੇ ਇੱਕ ਨੇ, ਉਹ ਕੋਈ ਵੱਖ ਨਹੀਂ। ਉਹ ਸਾਡਾ ਸਤਿਗੁਰ ਸਾਤੋਂ ਵੱਖ ਨਹੀਂ,
ਤਾਈਓ ਦਿੰਦਾ ਦੱਖ ਨਹੀਂ,
ਕਿਉਂਕਿ ਉਹ ਗੱਲਾਂ ਕਰਨ ਵਾਲਿਆ ਤੇਰੇ ਕੋਲੋਂ ਨੂੰ ਵੇਖਣ ਵਾਲੀ ਅੱਖ ਨਹੀਂ। ਜਿਨ੍ਹਾਂ ਨੂੰ ਅੱਖ ਮਿਲ ਗਈ ਉਹ ਵੇਖਦੇ ਆ। ਆਓ ਬਾਬਾ ਜੀ, ਪ੍ਰੇਮ ਦੇ ਨਾਲ ਅਗਲਾ ਪ੍ਰੋਗਰਾਮ। ਕਹਿੰਦੇ ਜੀ ਲੋਕ ਗਾਇਕ ਨੇ ਆਉਣਾ। ਮੈਂ ਕਿਹਾ ਲੋਕ ਗਾਇਕ ਉਹ ਵੀ ਢਾਡੀ ਆ, ਢਾਡੀ ਭਰਾ ਸਾਡਾ ਨਛੱਤਰ ਸਿੰਘ ਗਿੱਲ, ਉਹਦਾ ਬਾਪੂ ਜਿਹੜੀ ਸਰੰਗੀ ਉਸਤਾਦ ਹਰਦੀਪ ਸਿੰਘ ਅਕਾਲਗੜੀਏ ਨੇ ਵਜਾਈ ਨਾ ਸਾਧ ਸੰਗਤ ਜੀ, ਉਹ ਉਸ ਬਾਪੂ ਨੇ ਵਜਾਈ ਆ ਕਲਾਸੀਕਲ ਉਹ ਰਾਗ, ਉਹ ਵੀ ਕੋਮਲ ਸਾਹਿਬ ਦਾ ਘਰਾਣਾ ਵੀ ਸਾਡਾ, ਸਾਡਾ ਆਪਣਾ। ਕਬੱਡੀਆਂ ਵੀ ਖੇਲੀਆਂ, ਗੁੰਜਾਰਾਂ ਵੀ ਪਾਈਆਂ, ਨਛੱਤਰ ਨੇ ਵੱਡੇ ਵੱਡੇ ਮੀਰ ਆਲਮਾਂ ਦੀਆਂ ਦੌੜਾਂ ਵੀ ਲਵਾਈਆਂ। ਜੱਟਾਂ ਦੇ ਘਰ ਜੰਮ ਕੇ ਸੁਰ ਚਗਾਉਣਾ ਤੇ ਐਨ ਮੁਰਕੀਆਂ, ਉਹ ਬੰਦਸ਼ਾਂ ਜਿਹੜੀਆਂ ਨਛੱਤਰ ਦੇ ਹਿੱਸੇ ਆਈਆਂ, ਉਹ ਸਾਨੂੰ ਮਾਣ ਆ, ਸਦਾ ਹੀ ਰਹੇਗਾ ਸਾਡੇ ਵੀਰੇ ਨੇ। ਔਰ ਇਹ ਢਾਡੀ ਕਲਾ ਚੋਂ ਗਏ ਹੋਏ ਹੀਰੇ, ਕੀ ਪਤਾ ਹੁੰਦਾ ਮਹਾਰਾਜ ਦਾ, ਇਕੱਠਿਆਂ ਦੇ ਨਗਮੇ ਤੇ ਅਸੀਂ ਕਰਦੇ ਰਹੀਦਾ। ਬਾਬਾ ਦੀਪ ਸਿੰਘ ਦਾ ਨਗਮਾ ਇਕੱਠਿਆਂ ਦਾ ਸੁਣਿਓ, ਕੀ ਪਤਾ ਸਤਿਗੁਰਾਂ ਦਾ ਮੁੜ ਕੇ ਫੇਰ ਉਹ ਕਲਾ ਵਰਤਾ ਦਿੰਦਾ। ਪਰ ਮਹਾਰਾਜ ਕਿਰਪਾ ਕਰੇ, ਰਹਿਮਤਾਂ ਕਰੇ। ਬਹੁਤ ਧੰਨਵਾਦ ਸਾਰੇ ਪ੍ਰਬੰਧਕ ਸੱਜਣਾਂ ਦਾ, ਤੁਸੀਂ ਸਾਰੇ ਪਿਆਰੇ ਹੋ, ਕਈ ਰੋਜ਼ ਤੋਂ ਦਿਨੇ ਰਾਤ ਲੱਗੇ ਹੋਏ ਹੋ ਤੇ ਮਹਾਰਾਜ ਦੀ ਕਿਰਪਾ ਹੋਰ ਭਲੀ ਆ। ਗੱਜ ਦੇ ਵੀ ਪੂਰੇ ਹੋ ਤੁਸੀਂ, ਤੁਸੀਂ ਵੀ ਰਾਗੀ ਢਾਡੀ ਪ੍ਰਚਾਰਕਾਂ ਤੋਂ ਗੁਣ ਲੈ ਲਿਆ। ਸਟੇਜ ਤੇ ਕਾਲਾ ਵੀਰਾ ਜੀ, ਦੂਜੇ ਵੀਰੇ ਵੀ ਅਸੀਂ ਸੁਣਦੇ ਸੀ, ਐਨ ਗੱਜ ਕੇ ਗੱਲ ਕਰਦੇ ਤੇ ਬੁਲਾਰੇ ਨੂੰ ਵੀ ਪਤਾ ਲੱਗ ਜਾਂਦਾ ਵੀ ਐਵੇਂ ਇੱਥੇ ਅਗ-, ਐਵੇਂ ਅਗ-, ਅਗਲਾਉਂਦੇ ਰਹੇ ਨਹੀਂ ਪਾਣੀ ਪਾਣੀ, ਥੋੜ੍ਹਾ ਜਿਹਾ ਤਾਣ ਨਾਲ ਹੀ ਗਾਉਣਾ ਪੈਣਾ। ਜਦ ਜਿੱਥੇ ਬੋਲਣ ਵਾਲਾ ਮੂਹਰੇ ਤਗੜਾ ਬੋਲੇ ਨਾ, ਫਿਰ ਅਗਲਾ ਵੀ ਸੁਰ ਮੜ ਜਾ ਉੱਚਾ ਕਰਦਾ। ਪਰ ਬਹੁਤ ਚੜ੍ਹਦੀ ਕਲਾ 'ਚ ਸਾਰੇ ਹੀ ਸਮਾਗਮ ਹੋਏ ਆ। ਸਾਰੀਆਂ ਹੀ ਸੰਗਤਾਂ ਨੂੰ ਵਧਾਈ, ਸਾਰੇ ਪ੍ਰਬੰਧਕਾਂ ਨੂੰ ਵਧਾਈ। ਦੇਸਾਂ ਪ੍ਰਦੇਸਾਂ 'ਚ ਸਰਬੱਤਰ ਸੰਗਤਾਂ ਬੈਠੀਆਂ। ਇੱਕ ਨਗਮਾ ਕਿ ਹੋਰ ਸਮਾਂ ਵੱਧ ਗਿਆ, ਉਹ ਕਹਿਣਾ ਸੀ ਅਜੂਬਾ, ਅੱਠਵਾਂ ਅਜੂਬਾ ਬਲਬੀਰ ਹੀਰ ਜੀ ਨੇ ਉਹ ਰਾਜਾ ਜੀ ਦਾ ਲਿਖਿਆ ਰਿਕਾਰਡ ਕਰਾਵਾਂਗੇ ਪਹਿਲਾਂ ਵਧੀਆ ਢੰਗ ਨਾਲ। ਬਲਬੀਰ ਸਿੰਘ ਹੀਰ ਸਾਡਾ ਵੀਰ, ਔਰ ਇਹ ਬਾਬੇ ਸਾਹਿਬ ਦਾ ਦਿਆਲ ਜੀ, ਬਾਬਾ ਸਾਹਿਬ ਦਾਸ ਜੀ, ਉਹ ਸਾਰੇ ਹੀ ਪਰਿਵਾਰ ਸਤਿਕਾਰ ਦੇ ਯੋਗ ਨੇ ਜਿਨ੍ਹਾਂ ਨੇ ਰਾਜਾ ਜੀ ਨੂੰ ਜਾਣਿਆ ਤੇ ਮਾਣਿਆ। ਬਾਬਾ ਪ੍ਰੀਤਮ ਦਾਸ ਜੀ ਹੋਣ, ਬਾਬਾ ਪੂਰਨ ਦਾਸ ਜੀ ਹੋਣ, ਤੁਸੀਂ ਸਾਰੇ ਹੋਵੋ। ਰਾਜਾ ਜੀ ਦਾ ਧਿਆਨ ਧਰ ਕੇ ਗੱਜ ਕੇ ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਤੁਹਾਡੀ ਸਾਰਿਆਂ ਦੀ ਤੰਦਰੁਸਤੀ, ਚੜ੍ਹਦੀ ਕਲਾ ਰਹੇ। ਇਹ ਦੁਰਲੂ ਕੁਰਲੂ ਲੋਟੂ ਘਸੋਟੂ ਲਿਚਰਾਂ ਪਿਚਰਾਂ ਦੀ ਪਰਵਾਹ ਨਾ ਕਰਿਆ ਕਰੋ। ਉਹ ਚੰਨ ਵੱਲ ਕੋਈ ਥੁੱਕੇ ਉਹਦੇ ਮੂੰਹ ਤੇ ਹੀ ਡਿੱਗੂ, ਉਹ ਰਾਜਾ ਸਾਹਿਬ ਦਾ ਨਹੀਂ ਕੁਝ ਵਿਗਾੜ ਸਕਦੇ। ਬਲਰਾਜ ਸਿੰਘ ਬਿਲਗਾ, ਇਹ ਵੀ ਸਾਡਾ ਭਾਣਜਾ, ਸਾਨੂੰ ਭਾਣਜਿਆਂ ਤੇ ਬਹੁਤਾ ਮਾਣ ਆ। ਭਗਤ ਸਿੰਘ ਵੀ ਸਾਡਾ ਭਾਣਜਾ, ਉਹਦੇ ਕਰਕੇ ਅਸੀਂ ਕਹਿੰਦੇ ਕਹਾਉਂਦੇ ਲੀਡਰਾਂ ਨਾਲ ਪੰਗੇ ਲੈ ਵੀ ਕੌਣ ਉਹਨੇ ਹੋਇਆ, ਉਹ ਸਾਡਾ ਹੀ। ਉਹ ਮਾਂ ਇੰਦਰ ਕੌਰ ਸੀ, ਉਹਦੀ ਵਿੱਦਿਆਵਤੀ ਅਗਲਿਆਂ ਬਣਾ ਲਈ। ਸਾਡੇ ਪਿੰਡ ਉਹ ਨਾਮ ਜਪਦੀ ਸੀ, ਬਾਣੀ ਪੜ੍ਹਦੀ ਸੀ। ਉਹਦਾ ਪੁੱਤ ਸੰਥਿਆ ਕੀਤੀ ਮੋਰਾਂ ਵਾਲੀ, ਗੁਰਦੁਆਰਾ ਜਾਮਣ ਵਾਲਾ ਛੋਟੇ ਦਰਵਾਜ਼ਿਆਂ 'ਚ ਵੀ ਹੈਗਾ।
ਜਿੱਥੇ ਭਗਤ ਸਿੰਘ ਨੇ ਸੰਥਿਆ ਕੀਤੀ, ਨਾਨਕਿਆਂ ਨੇ ਸ਼ੁਭ ਗੁਣ ਦਿੱਤੇ, ਐਵੇਂ ਨਹੀਂ ਰੰਗ ਦੇ ਬਸੰਤੀ ਚੋਲੇ ਗਾਉਂਦਾ ਸੀ। ਇਹ ਮਿਹਰਾਂ ਸੀ। ਠੀਕ ਹੈ, ਜਿੱਧਰ ਨੂੰ ਮਰਜ਼ੀ ਮੁੜ ਕੇ ਤੁਰ ਪੈਣ, ਪਰ ਉਹ ਲਹੂ ਤੇ ਮੋਰਾਂ ਵਾਲੀਆਂ ਦਾ ਵੀ ਆ। ਸੋ ਗੁਰੂ ਕੀ ਕਿਰਪਾ, ਬਲਰਾਜ ਬਹੁਤ ਸੋਹਣਾ ਗਾਉਂਦਾ। ਔਰ ਸਾਧ ਸੰਗਤ ਜੀ, ਚਰਨਜੀਤ ਅਹੂਜਾ ਜੀ ਵਰਗੇ ਉਸਤਾਦ ਉਹਨਾਂ ਘੜੇ ਸਿੱਕੇ ਆਏ ਔਰ ਸ਼ੁੱਧ ਤੇ ਐਨ ਗੁਰਸੁਰ ਚ ਰਹਿਣ ਵਾਲੇ। ਸਾਡਾ ਨਗਮਾ ਮੈਨੂੰ ਦੇਸਾਂ ਪ੍ਰਦੇਸਾਂ ਸੰਗਤਾਂ ਮਿਲੀਆਂ, ਜਿੱਥੇ ਸੰਧੂ ਸਰਜੀਤ ਉਹ ਵੀਰੇ ਨੂੰ ਵੀ ਨਹੀਂ ਸੀ ਮਿਲੇ। ਉਹ ਸਿੱਖੀ ਨਗਮਾ ਪੂਰੇ ਵਿਸ਼ਵ ਦੇ ਅੰਦਰ ਉਹ ਨਗਮੇ ਦੀਆਂ ਗੂੰਜਾਂ ਪਈਆਂ। ਮਹਾਰਾਜ ਨੇ ਕਿਰਪਾ ਕੀਤੀ, ਇਕੱਠਿਆਂ ਕੀਤਾ। ਤੁਸੀਂ ਵੀ ਸੁਣਿਓ। ਮਹਾਰਾਜ ਨੂੰ ਪੁੱਛਿਆ ਵੀ ਦੱਸ ਖਾਂ ਕੀ ਲੋੜ ਸੀ, ਤੇ ਮਹਾਰਾਜ ਕਹਿੰਦੇ ਵੀ ਲੋੜ ਕੀ ਸੀ, ਆ ਲੈ ਮੈਂ ਤੈਨੂੰ ਦੱਸਦਾ। ਬਹੁਤ ਧੰਨਵਾਦ। ਸਮਾਂ ਕਾਫੀ ਪ੍ਰੇਮ ਦੇ ਵਿੱਚ ਚੱਲ ਰਿਹਾ। ਗੁਰੂ ਕੇ ਪਿਆਰੇ ਆਏ ਦਾਰਾ ਸਾਊਂਡ, ਉਹ ਸਾਡਾ ਵੀਰਾ ਬੇਵਕਤ ਹੀ ਵਿਛੜ ਗਿਆ। ਸਾਧ ਸੰਗਤ ਜੀ, ਬੜੀਆਂ ਬੇਸ਼ਕੀਮਤੀ ਜਾਨਾਂ ਬੇਵਕਤ ਗਈਆਂ, ਉਹਨਾਂ ਲਈ ਅਰਦਾਸ ਕਰੀਏ ਸਾਰੇ ਵੀ ਮਹਾਰਾਜ ਤੇਰੀ ਪੁਰੀ ਆ, ਤੇਰੇ ਚਰਨਾਂ 'ਚ ਹੀ ਗਏ ਆ, ਉਹਨਾਂ ਨੂੰ ਚਰਨੀ ਲਾਈ ਰੱਖੀ, ਹੋਰ ਸ਼ਕਤੀਆਂ ਲੰਮੀਆਂ ਉਮਰਾਂ ਦੇ ਕੇ ਧਰਤੀ ਦੇ ਤੱਕ ਤੇ ਮੁੜ ਕੇ ਘੱਲ। ਇਲਾਕੇ ਦੇ ਲੀਡਰ ਸਾਹਿਬਾਨ, ਸਰਾਲ ਸਾਹਿਬ, ਹੋਰ ਵੀਰੇ ਸਾਰੇ ਮੈਂ ਵੇਖ ਰਿਹਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਮੂਹ ਜਨਾਂ ਦਾ, ਵੀਰ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਬੱਚੀਆਂ ਦਾ, ਸਭ ਦਾ, ਸਾਊਂਡ ਵਾਲਿਆਂ ਦਾ, ਮੀਡੀਆ ਵਾਲਿਆਂ ਦਾ, ਵੀਡੀਓ ਵਾਲਿਆਂ ਦਾ, ਪੱਤਰਕਾਰ ਵੀਰਾਂ ਦਾ, ਜਿਨੀ ਮੇਲੇ ਦੀ ਕਵਰੇਜ ਕਰਨੀ ਆ, ਜਸਵੀਰ ਨੂਰਪੁਰ, ਹੋਰ ਵੀਰੇ, ਸਾਰਿਆਂ ਦਾ ਧੰਨਵਾਦ। ਸੋਭਾ ਸਿਆਂ ਚੜ੍ਹਦੀ ਕਲਾ 'ਚ, ਜਿੱਥੇ ਰਾਜਾ ਜੀ ਦੀ ਸੋਭਾ ਗਾਈ ਆ, ਉੱਥੇ ਪੂਰੀ ਬੁਲੰਦ ਆਵਾਜ਼ ਚੜ੍ਹਦੀ ਕਲਾ 'ਚ ਹਰਸਾਹਿਬ ਸਿੰਘ, ਰਾਜਵਿੰਦਰ ਸਿੰਘ, ਸੁਖਵੀਰ ਸਿੰਘ, ਸੁਖਵਿੰਦਰ ਸਿੰਘ, ਪੰਜੇ ਗੁਰੂ ਕੇ ਸਿੰਘ ਚੜ੍ਹਦੀ ਕਲਾ 'ਚ ਰਾਜਾ ਸਾਹਿਬ ਦੇ ਜੈਕਾਰੇ, ਮਹਾਰਾਜ ਦੇ ਜੈਕਾਰੇ ਜਾ ਕੇ ਸਮਾਪਤੀ ਕਰੀਏ ਜੀ।
ਗੱਜ ਗੱਜ ਕਹਿ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਬਰੇ ਅਕਾਲ ਚਿੱਟਿਆਂ ਬਾਜਾਂ ਵਾਲਿਓ,
ਸਤਿਗੁਰੂ ਰੱਖ ਲਿਓ ਬਿਰਧ ਬਾਣੇ ਦੀ ਲਾਜ।
ਚਿੱਟਾ ਕਬੂਤਰ
ਕੁੱਟੋ ਸ਼ਹੀਦ ਸਿੰਘ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਗੱਜ ਗੱਜ ਕਹਿ ਜਾਵੇ, ਨਿਹਾਲ ਹੋ ਜਾਵੇ, ਰਾਜਾ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਨਾਮ ਕਮਲ ਰਾਜਾ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਵਰਿਆ ਅਕਾਲ ਦੇਗ ਦੇਗ ਪੰਥ ਕੀ ਰਾਜ ਕਰੇਗਾ।
ਤੇਗ ਤੇਗ ਫਤਿਹ। ਜੀਤ।
ਖਾਲਸਾ। ਓਏ ਛਿਆਨਵੇਂ ਕਰੋੜ ਖਾਲਸਾ ਹੋਣਾ, ਹੋ ਕੇ ਹੀ ਰਹਿਣਾ, ਹੋਣਾ ਹੀ ਹੋਣਾ। ਕੋਈ ਮਾਂ ਦਾ ਪੁੱਤ ਨਹੀਂ ਰੋਕ ਸਕਦਾ। ਮੋਦੀ ਹੁਣੀ ਤੇ ਲੰਮੇ ਪੈ ਪੈ ਮੱਥੇ ਟੇਕਣਗੇ। ਵੇਖਿਓ ਸਮਾਂ ਕੈਸਾ ਹੁੰਦਾ। ਜਸਵੰਤ ਸਿੰਘ ਪੂਨੀਆ ਤੋਂ ਵੀ ਇੰਗਲੈਂਡ ਤੋਂ ਆਏ ਆ, ਹੋਰ ਇੰਗਲੈਂਡ ਤੋਂ, ਕੈਨੇਡਾ ਤੋਂ, ਵਿਸ਼ਵ ਭਰ ਚੋਂ ਜਿਹੜੇ ਆਏ, ਬਹੁਤ ਸਾਰੇ ਵੀਰ ਭਾਈ ਬੈਠੇ ਵੇਖ ਰਹੇ ਆ। ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਇਹ ਸਨ ਸਿੱਖ ਪੰਥ ਦਾ ਮਹਾਨ ਢਾਡੀ ਜਥਾ, ਬਾਣੀ ਅਤੇ ਬਾਣੇ ਦੇ ਧਾਰਨੀ ਸਰਦਾਰ ਤਰਸੇਮ ਸਿੰਘ ਜੀ ਮੋਰਾਵਾਲੀ ਸਾਹਿਬ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਦਿੱਤੇ ਹੋਏ ਸਮੇਂ ਦੇ ਵਿੱਚ ਹੀ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਾਖਸ਼ਾਤ ਦਰਸ਼ਨ ਕਰਵਾਏ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ।